Chamkila ਸਾਹਿਬ ਦੀ ਜਿਵੇਂ ਤੁਹਾਡੇ 'ਚ ਛਵੀ ਆ, ਤੁਸੀਂ ਵੀ ਗੀਤ ਲਿਖਦੇ ਜੋੜਦੇ ਹੋ ਤੇ ਗਾਉਂਦੇ ਹੋ, ਕੋਈ ਗੀਤ ਹੀ ਸੁਣਾ ਦਿਓ ਬਾਈ।
ਸੁਣਾ ਨਹੀਂ, ਮੇਰਾ ਆਪਦਾ ਇੱਕ ਗੀਤ ਲਿਖਿਆ ਵਾ।
ਹਾਂ।
ਉਹ ਬੰਦਾ ਤਾਂ ਨੀਵੀਂ ਪਾਉਂਦਾ ਨੀ, ਜਨਾਨੀ ਪਵਾ ਦਿੰਦੀ। ਉਹ ਬੰਦਾ ਤਾਂ ਨੀਵੀਂ ਪਾਉਂਦਾ ਨੀ, ਜਨਾਨੀ ਪਵਾ ਦਿੰਦੀ। ਉਹ ਖਾਨਦਾਨ ਦੀ ਇੱਜ਼ਤ ਨੂੰ, ਉਹ ਖਾਨਦਾਨ ਦੀ ਇੱਜ਼ਤ ਨੂੰ ਮਿੱਟੀ ਵਿੱਚ ਰੋਲ ਦਿੰਦੀ। ਉਹ ਬੰਦਾ ਤਾਂ ਨੀਵੀਂ ਪਾਉਂਦਾ ਨੀ, ਜਨਾਨੀ ਪਵਾ ਦਿੰਦੀ। ਬੰਦਾ ਤਾਂ ਨੀਵੀਂ ਪਾਉਂਦਾ ਨੀ, ਜਨਾਨੀ ਪਵਾ ਦਿੰਦੀ। ਉਹ ਕੀ ਸੱਤ ਵਿੱਚ ਜਾ ਕੇ ਗੱਲ ਕਰੇ, ਉਹ ਨੀਵੀਂ ਪਾ ਕੇ ਖੜ ਜਾਂਦਾ। ਉਹ ਜੇ ਕੋਈ ਅੱਗਿਓਂ ਤਾਨਾ ਮਾਰੇ, ਉਸੇ ਥਾਂ ਤੇ ਮਰ ਜਾਂਦਾ। ਉਹ ਜੇ ਕੋਈ ਅੱਗਿਓਂ ਤਾਨਾ ਮਾਰੇ, ਉਸੇ ਥਾਂ ਤੇ ਮਰ ਜਾਂਦਾ। ਬੰਦਾ ਤਾਂ ਨੀਵੀਂ ਪਾਉਂਦਾ ਨੀ, ਜਨਾਨੀ ਪਵਾ ਦਿੰਦੀ। ਇਹ ਜਿੱਥੇ ਜੁੜ ਕੇ ਬਹਿ ਜਾਂਦੀਆਂ, ਇਹ ਜਿੱਥੇ ਮੁੜ ਕੇ ਬਹਿ ਜਾਂਦੀਆਂ, ਇਹ ਅੰਬਰੀ ਟਾਕੀ ਲਾ ਦਿੰਦੀਆਂ। ਉਹ ਭਾਈਆਂ ਕੋਲੋਂ ਭਾਈਆਂ ਦੇ ਇਹ ਸਿਰ ਪੜਵਾ ਦਿੰਦੀਆਂ। ਉਹ ਭਾਈਆਂ ਕੋਲੋਂ ਭਾਈਆਂ ਦੇ ਇਹ ਸਿਰ ਪੜਵਾ ਦਿੰਦੀਆਂ। ਉਹ ਬੰਦਾ ਤਾਂ ਨੀਵੀਂ ਪਾਉਂਦਾ ਨਹੀਂ, ਜਨਾਨੀ ਪਵਾ ਦਿੰਦੀ। ਬੰਦਾ ਤਾਂ ਨੀਵੀਂ ਪਾਉਂਦਾ ਨਹੀਂ, ਜਨਾਨੀ ਪਵਾ ਦਿੰਦੀ। ਉਹ ਚਮਕੀਲੇ ਦੁੱਗਰੀ ਵਾਲਿਆ ਓਏ, ਉਹ ਚਮਕੀਲੇ ਦੁੱਗਰੀ ਵਾਲਿਆ ਓਏ, ਇਹਨਾਂ ਦਾ ਭੇਤ ਕਿਸੇ ਨੇ ਪਾਇਆ ਨਾ। ਇਹਨਾਂ ਤੋਂ ਵੱਡੇ ਵੱਡੇ ਹਾਰ ਗਏ, ਕੋਈ ਬਾਜੀ ਜਿੱਤ ਕੇ ਗਿਆ ਨਾ। ਇਹਨਾਂ ਤੋਂ ਵੱਡੇ ਵੱਡੇ ਹਾਰ ਗਏ, ਕੋਈ ਬਾਜੀ ਜਿੱਤ ਕੇ ਗਿਆ ਨਾ। ਬੰਦਾ ਤਾਂ ਨੀਵੀਂ ਪਾਉਂਦਾ ਨਹੀਂ, ਜਨਾਨੀ ਪਵਾ ਦਿੰਦੀ, ਜਨਾਨੀ ਪਵਾ ਦਿੰਦੀ।
ਵਾਹ ਜੀ ਵਾਹ, ਬਹੁਤ ਵਧੀਆ।
ਹਜੇ ਲਿਖਣਾ, ਹਜੇ ਥੋੜਾ ਜਿਹਾ ਵਿੱਚ ਰਹਿੰਦਾ।
ਹਾਂ, ਕਿਸੇ ਨਵੇਂ ਗੀਤ ਦੇ ਵਿੱਚ ਚਮਕੀਲਾ ਸ਼ਬਦ ਸੁਣ ਕੇ ਬੜਾ ਵਧੀਆ ਲੱਗਾ ਕਿ ਉਹਦੇ ਪਰਿਵਾਰ ਵੱਲੋਂ।
ਵੀਰੇ, ਥੋੜਾ ਹਾਈਲਾਈਟ ਕਰਿਓ ਹੈ, ਥੋੜਾ ਜਿਹਾ ਪ੍ਰਮੋਟ ਕਰਿਓ।
ਹਾਂਜੀ ਹਾਂਜੀ। ਅਹ ਬਾਈ ਬਹੁਤ ਸੋਹਣਾ ਲਿਖਿਆ। ਇਹ ਗਾਣਾ ਕਿਵੇਂ ਦਿਮਾਗ 'ਚ ਆਇਆ? ਕਿਉਂਕਿ Chamkila ਸਾਹਿਬ ਵੀ ਸਮਾਜ ਦੀਆਂ ਸੱਚਾਈਆਂ ਲਿਖਦੇ ਸੀਗੇ, ਤੁਸੀਂ ਵੀ ਉਹੋ ਜਿਹੀ ਗੱਲ ਕੀਤੀ ਜੋ ਤੁਸੀਂ ਅਨੁਭਵ ਕੀਤਾ।
ਹਾਂਜੀ।
ਇਹ ਗ- ਗੀਤ ਕਿਵੇਂ ਦਿਮਾਗ 'ਚ ਆਇਆ, ਲਿਖਣ ਲਿਖਣ ਨੂੰ ਕਿਵੇਂ ਮਨ ਕਰਿਆ?
ਇਹ ਮਨ ਕਰਿਆ ਜਿਵੇਂ ਜੱਗ ਤੇ ਬੀਤਦੀ ਹੁੰਦੀ ਹੈ, ਉਹ ਗੱਲ ਉਹੀ ਲਿਖਣੀ ਪੈਂਦੀ ਹੁੰਦੀ ਹੈ, ਜਿਹੋ ਜਿਹਾ ਉਹਨੇ ਮਾਹੌਲ ਦੇਖਿਆ ਹੋਵੇ। ਉਹ ਨਹੀਂ ਲਿਖ ਹੁੰਦੀ ਗੱਲ।
ਹੂੰ
ਕੋਈ ਵੀ ਗੀਤ ਲਿਖਿਆ ਨਹੀਂ ਜਾਂਦਾ ਬਿਨਾਂ ਵਜ੍ਹਾ ਤੋਂ ਨਹੀਂ ਲਿਖਿਆ ਜਾਂਦਾ ਹੁੰਦਾ ਕੋਈ ਵੀ ਗੀਤ।
ਹੂੰ। ਕੋਈ ਵਜ੍ਹਾ ਬਣਦੀ।
ਵਜ੍ਹਾ ਹੁੰਦੀ ਹੈ ਉਹਦੀ ਕੋਈ।